ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵੀਰ ਹੈਗੀ ਆ ਪਿੰਡ ਛੋੜੀ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਬਾਈ ਸਰਵਨ ਸਿੰਘ ਕੋਲ ਆ ਚੁੱਕੇ ਜੀ ਆਪਾਂ। ਅੱਜ ਵੀ ਬਾਈ ਕੋਲ ਚਾਰ ਬੰਦੇ ਲਗਭਗ ਝੋਟੇ ਦਾ ਸੇਲ ਆ, ਪਰ ਝੋਟੇ ਕਰੀਏ ਬਹੁਤ ਟੌਪ ਕੁਆਲਿਟੀ, ਨਾਲ ਨੀਲੀ ਵੀ ਹੈ ਜੀ, ਮੋਹਰਾ ਤਾਂ ਹੈਗੇ ਹੈਗੀਆਂ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹੋਰ ਬਾਈ ਜੀ ਕਿੱਦਾਂ? ਵਧੀਆ, ਮੇਰਾ ਮੇਰਾ ਤੁਹਾਡੀ ਆ।
ਮੇਰਾ ਤੁਹਾਡੀਆਂ ਮਹਾਰਾਜ ਦੀਆਂ ਮਿਹਰਾਂ ਸਾਰਿਆਂ ਦੇ ਰਲ ਮਿਲ ਕੇ ਹੀ ਆ।
ਚਲੋ ਹਾਂ ਬਾਜੀ ਬਸ, ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ, ਬਸ ਵਧੀਆ।
ਬਾਬਾ ਦੀਪ ਸਿੰਘ ਸਭ ਕੁਝ ਕਰੀ ਜਾਂਦਾ। ਹੋਰ ਸੁਣਾਓ ਤੁਸੀਂ?
ਹੋਰ ਸੁਣਾਓ?
ਮੇਰਾ ਮੇਰਾ ਤੁਹਾਡੀ ਚੱਲੀ ਜਾਂਦੀ ਗੱਡੀ ਇੱਦਾਂ ਹੀ, ਕੋਈ ਆ ਗਈ ਕੋਈ ਚੱਲ ਗਈ।
ਚਲੋ ਆ ਬਸ ਹੁਣ ਕੰਮ ਹੀ ਹੁਣ ਇਹੀ ਹੈ ਜਿਹੜੇ।
ਹਾਂ, ਮਾਲ ਥੋੜ੍ਹਾ ਲਿਆਈਦਾ ਚੰਗਾ ਚੰਗਾ ਮਾਲ ਤੁਹਾਨੂੰ ਪਤਾ ਵਿਕ ਜਾਂਦਾ ਝੱਟ।
ਹਾਂਜੀ ਹਾਂਜੀ ਦੇਖੀ ਜਾਂਦਾ
ਹੁਣ ਚੌਥ ਮਹੀਆਂ ਬੜੀਆਂ ਚੰਗੀਆਂ, ਪੰਜ ਛੇ ਮਹੀਆਂ ਸਾਰੀਆਂ ਵਿਕੀਆਂ।
ਹੁਣ ਪਤਾ ਗੱਲ ਕੀ, ਹੁਣ ਅੱਡਾ ਇੱਥੇ ਦਾ ਤੁਰਿਆ ਹੀ ਜਾਣਾ, ਹੁਣ ਪੰਜ ਚਾਰ ਤਾਂ ਬੈਠੇ ਸਾਡੇ ਆਂਦੇ ਨੂੰ।
ਹਾਂਜੀ, ਆਹ ਹੁਣ ਗਾਹਕ ਤੁਹਾਡੇ ਸਾਹਮਣੇ ਜਿਹੜਾ ਆ ਗਿਆ ਉਹਨੂੰ ਮੋੜਿਆ ਥੋੜ੍ਹਾ ਜਾਂਦਾ। ਆਹ ਤੇ ਹੁਣ ਕੀ ਆਖੇ ਉਹਨੂੰ, ਗਾਹਕ ਮੋੜਦਾ ਥੋੜ੍ਹਾ ਆਪਾਂ, ਅਸੀਂ ਤਾਂ ਵੇਚਣਾ ਵਾ, ਕੋਈ ਦੋ ਰੁਪਈਏ ਲੱਭਣ ਹੀ ਪੈਣਾ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਨਾ ਨਾ ਵੇਚਣਾ ਜੀ, ਬਿਲਕੁਲ ਬਾਈ ਜੀ ਬਿਲਕੁਲ।
ਤੇ ਮਾਲ ਥੋੜ੍ਹਾ ਜਿਹਾ ਖਰਾ ਲਈਦਾ ਵਾ, ਮਾਲ ਫਿਰ ਵਿਕਦਾ ਜਾਂਦਾ ਵਾ।
ਹਾਂਜੀ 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 ਬਿਲਕੁਲ।
ਹੁਣ ਉੱਧਰ ਮੈਂ ਦਿੱਤੀ ਅਠਾਰਾਂ ਕਿਲੋ ਬੋਲੀ ਚਵਾ ਕੇ ਦਿੱਤੀ ਮਹੀਂ ਦੀ, ਥੋੜ੍ਹਾ ਥੋੜ੍ਹੀ ਥੋੜ੍ਹੀ ਦਿੱਤੀ ਅਠਾਰਾਂ ਕਿਲੋ ਬੋਲੀ।
ਹਾਂਜੀ ਹਾਂਜੀ ਬਹੁਤ ਸੀ ਜੀ।
ਕਿਤੇ ਲੋਕ ਆਖਦੇ ਆ ਪੰਦਰਾਂ ਕਿਲੋ ਦੀ ਮਾਰਤੀ, ਫੜ ਮਾਰਤੀ ਤੇ ਦੇਣਾ ਕਿੱਥੋਂ? ਜੋ ਲਿਆ ਕੇ ਨਾ ਲੀਟਰ ਰੱਖਿਆ ਤੇ ਫਿਰ ਮੰਨ ਗਏ ਵੀ ਚੋਈ ਮਹੀਂ
ਤੇ ਮੈਂ ਨਾ ਬਾਈ ਤੇਈ ਕਿਲੋ ਕੱਢਿਆ ਨਾ ਦੁੱਧ ਨੇ।
ਦੇਣਾ ਪਾਹੀ। ਸਾਡੇ ਤਾਂ ਮੁੰਡਾ ਦਾ ਨਾਂ ਵੇਚੀਏ, ਆਂਦਾ ਉਹ ਪਰਲੀ ਮੈਂ ਧੁੱਕੀ ਉਹ ਵੇਚ ਲਈਏ।
ਹਾਂ ਹੂੰ
ਤੇ ਮੈਂ ਛੱਡ ਖੜਾ ਹੁਣ ਜਿਹੜਾ ਮਾ ਸੌਦਾ ਹੋ ਗਿਆ ਜਾਣ ਉਧਰੋਂ ਲਈ ਸੀ।
ਇਹ ਉਧਰੋਂ ਆਈ ਸੀ ਬਾਈ ਜੀ ਫਿਰ?
ਹੁਣ ਆ ਵੀ ਮੈਂ ਵਿੱਚ ਉਧਰੋਂ ਲਿਆਂਦੀਆਂ ਦੋ ਤੇ ਇੱਕ ਚਲ ਗਈ ਆ, ਇੱਕ ਰਹਿ ਗਈ ਇਹਨਾਂ ਚੋਂ।
ਉਧਰੋਂ ਆਈ ਸੀ। ਅੱਛਾ ਉਧਰੋਂ ਲੈ ਕੇ ਆਏ, ਠੀਕ ਹੈ ਠੀਕ ਹੈ
ਤੇ ਜਿਹੜੀ ਹੈ ਹੀ ਉਧਰ ਦੀ, ਉਹ ਜਿਹੜੀ ਇੱਧਰ ਦੀ ਉਹ ਰਲਣੀ ਨਹੀਂ ਵਿੱਚ ਤੇ।
ਬਿਲਕੁਲ। ਨਹੀਂ ਨਹੀਂ ਰਲਣੀ ਜੀ, ਨਹੀਂ ਰਲਣੀ ਬਿਲਕੁਲ ਜੀ।
ਹਾਂਜੀ, ਹੋਰ ਤੁਸੀਂ ਸੁਣਾਓ ਆਪਣੀ?
ਬਸ ਮੇਰਾ
ਵਾਹਵਾ ਟਾਈਮ ਲੱਗ ਗਿਆ ਸਾਡਾ ਵੀ ਇੱਦਾਂ ਕਰਦੇ ਕਰਦੇ ਹੀ।
ਚਲੋ ਐਂ ਹੀ ਹੈ ਜੀ ਇਹ।
ਤੇ ਚਲੋ ਇਹਦਾ ਵੀ ਬਣੀ ਰਹਿਣੀ ਚਾਹੀਦੀ ਸਾਡੀ, ਇਹ ਨਹੀਂ ਹੈਗਾ ਵੀ ਵਿਛੋੜਾ ਨਹੀਂ ਪੈਣਾ ਚਾਹੀਦਾ।
ਹਾਂਜੀ ਹਾਂ ਬਿਲਕੁਲ ਜੀ। ਨਾ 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 ਬਿਲਕੁਲ ਚੱਲਦੇ ਕੋਈ ਨਹੀਂ, ਅੱਜ ਨਹੀਂ ਕੱਲ੍ਹ ਸੀ ਤੁਹਾਡਾ ਹੁਣ ਤੁਹਾਡੇ ਵੀ।
ਇਹ ਆ ਵੀ ਕੰਮ ਚੱਲਦਾ ਹੀ ਰਹਿਣਾ ਵਾ। ਅੱਜ ਨਹੀਂ ਹੁਣ ਕਈ ਗਾਹਕ ਇਹੋ ਜਿਹੇ ਆਉਂਦੇ ਆਉਂਦੇ ਵੇਖ ਕੇ ਚੱਲ ਜਾਂਦੇ ਆ, ਕਦੇ ਨਾ ਕਦੇ ਤਾਂ ਲੈਣਗੇ ਨਾ ਮਾਲ ਇੱਕ।
ਹਾਂਜੀ ਹਾਂਜੀ ਕਈ ਤਾਂ ਹੁਣ ਸਾਡੇ ਜਿਹੜੇ ਆਪਣੇ ਗਾਹਕ ਹੀ ਆ ਉਹੀ ਮਾਲ ਜੇ ਇੱਕ ਹੀ ਵਾਰ ਬੰਨੇ ਜਾਂ ਤੁਹਾਡੀ ਬਣ ਜੇ ਜਾਂ ਉਹਨਾਂ ਦੀ ਬਣ ਜੇ ਕਿ ਨਹੀਂ ਜੀ?
ਹਾਂਜੀ ਹਾਂਜੀ, ਬਸ ਵੀ ਇੱਕੋ ਹੀ ਗੱਲ ਹੋਣੀ ਆ।
ਬਿਲਕੁਲ ਜੀ। ਚਲੋ ਅੱਜ ਫਿਰ ਕਿੰਨੀ ਹੈ ਜੀ ਫਿਰ?
ਅੱਜ ਚਾਰ ਜੋ,
ਦੋ ਨੀਲੀ ਫਿਰ ਹੈ।
ਦੋ ਨੀਲੀ ਦੀਆਂ ਜੋ, ਦੋ ਦੂਜੀਆਂ ਜੋ।
ਚਲੋ ਕਰੀਏ ਸ਼ੁਰੂ ਬਾਈ ਜੀ ਫਿਰ, ਦੱਸੋ ਪਹਿਲਾਂ ਨੀਲੀ ਬਾਰੇ ਦੱਸੋ ਇੱਕ ਨੰਬਰ।
ਹਾਂਜੀ, ਇਹ ਸੂਈ ਜੋ ਮੱਝ ਦੁੱਧ ਦਸ ਗਿਆਰਾਂ ਕਿਲੋ ਹੈਗਾ ਜੀ ਉਹਦੇ ਕੋਲ, ਤੇ ਤਾਜ਼ੀ ਸੂਈ ਜੋ, ਬੱਚਾ ਮਗਰੇ ਤੇ ਆ ਕੱਟੀ ਜੋ।
ਅੱਛਾ ਠੀਕ ਆ। ਬੱਚਾ ਮਰ ਕੀ ਆ ਗਿਆ ਜੀ? ਕੱਟੀ ਮਗਰ ਆ ਗਈ ਜੀ। ਤੇ ਤੋਰੋ ਲੋ ਜੀ, ਪਿਓਰ ਨੀਲੀ ਵੇਖੋ ਕਰਾ ਦੀ ਆ। ਤਾਂ ਬਾਈ ਤੁਸੀਂ ਬੜੇ ਚੁਣੇ ਚੁਣੇ ਬਾਈਆਂ ਜੀ ਹੈ।
ਚੁੰਡੀਆਂ ਮੁੰਡੇ ਦਾ ਸ਼ੌਂਕ ਹੈ, ਮੈਂ ਤੇ ਨਹੀਂ ਇੰਨਾ ਕੰਮ ਕਰਦਾ, ਉਹ ਫਿਰ ਨਵਾ ਧਵਾ ਕੇ ਪਾ ਲੀਆਂ ਨੇ, ਮੈਂ ਤੇ ਵਿਹਲਾ ਹੀ ਆ ਸਵੇਰ ਦਾ, ਨਾ ਮੈਂ ਪਾਉਂਦਾ ਹੀ।
ਨਾ ਨਾ ਬਿਲਕੁਲ ਜੀ। ਆ ਜਾਓ ਆ ਜਾਓ। ਚੁਆਈ ਚੁਈ ਬਿਲਕੁਲ ਵਧੀਆ ਜੀ।
ਵਧੀਆ ਚਵਾਈ, ਕੋਈ ਕੋਈ ਭੂਰ ਛੱਟਾ ਨਹੀਂ।
ਲੈ ਚਲੋ।
ਸਾਡਾ ਤਾਂ ਵਿਚਾਰ ਦੇ ਤੁਹਾਂ ਫੋਨ ਕੀਤਾ ਤੇ ਸਲਾਹ ਬਣਾ ਲਈ, ਸਾਡੀ ਵਿਚਾਰ ਥੋੜੀ ਹੁੰਦੀ।
ਆ ਨਹੀਂ ਵਿਚਾਰ ਸੀ ਤੁਹਾਡੇ, ਉਹਦੇ ਮੈਂ ਭਿੰਦੇ ਨਾਲ ਬਣਾ ਕੇ ਆ ਗਿਆ, ਰਾਤੀ ਗੱਲ ਹੋਈ ਸੀ।
ਆਹ ਤਾਂ ਸਵੇਰੇ ਫੋਨ ਕਰਦਾ, ਮੈਂ ਚਲੋ ਆ ਜਾਓ, ਤੇ ਉਹ ਚਲੋ ਵਧੀਆ ਹੋ ਗਿਆ ਸਾਡਾ, ਨਾਲੇ ਚੱਲਦਾ ਰਹਿੰਦਾ ਯੂਟਿਊਬ ਤੇ ਨਾਲ ਨੂੰ ਮਾੜਾ ਮੋਟਾ, ਜੇ ਬੰਦ ਹੀ ਕਰਕੇ ਬਹਿ ਜਾਈਏ ਫਿਰ ਖਰਾਬ ਹੋ ਜਾਂਦਾ ਕੰਮ।
ਚਲੋ ਬਿਲਕੁਲ ਜੀ। ਨਹੀਂ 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 ਸਹੀ ਗੱਲ ਹੈ। ਹਾਂਜੀ
ਮੁੱਲ ਕਰਨ ਨੂੰ ਭਾਵੇਂ ਤਾਂ ਸਵਾ ਲੱਖ ਕਰ ਲਈਏ,
ਹੂੰ ਇੱਕੋ ਹੀ ਗੱਲ, ਛੋੜ ਹੀ ਹੋਵੇ ਪੰਜ ਸੌ ਰੁਪਈਆ।
ਇੱਕ ਲੱਖ ਇੱਕ ਦਸ, ਦੋ ਹਜ਼ਾਰ ਛੱਡ ਦਾਂਗੇ, ਇੱਕ ਅੱਠ ਦੀ ਦਾਂਗੇ।
ਹਾਂਜੀ, ਚਲੋ ਇੱਕ ਅੱਠ ਦੀ ਬਸ ਠੀਕ ਆ।
ਹਾਂਜੀ,
ਉਧਰ ਆਓ, ਨੀਲੀ, ਉਹ ਵੀ ਨੀਲੀ ਵੇਖੀਏ।
ਉਹ ਲਿਆ ਕੱਢ ਕੇ ਪੁੱਤ ਪਹਿਲਾਂ ਨੰਬਰ, ਉਹ ਪਹਿਲਾਂ ਜੋ ਉਹ ਵੀ ਸੂਈ, ਉਹ ਕੱਟਾ ਜਿਹਦੇ ਮਗਰ ਸਾਹਮਣੇ ਬੈਠਾ ਜੋ, ਆਹ ਜੋ ਕੱਟਾ ਦਾ ਪਹਿਲੇ ਨੰਬਰ ਤੇ ਜਿਹੜਾ ਬੈਠਾ।
ਉਹ ਸੂਆ ਪਹਿਲਾਂ ਜੀ, ਉਹ ਸੂਈ, ਉਹ ਵੀ ਸਾਹਮਣੇ ਬੈਠਾ ਜੀ। ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਪੱਕਾ ਮੰਨ ਕੇ ਛੇ ਕਿਲੋ ਹੀ ਆ, ਇਹ ਅੱਜ ਹੀ ਆਈ ਹੈ।
ਛੇ ਕਿਲੋ। ਲਓ ਜੀ,
ਤੇ ਐਵੇਂ ਅੱਜ ਦਸ ਕਿਲੋ ਦੱਸਦੀ, ਅੱਠ ਕਿਲੋ ਦੱਸਦੀ, ਪਹਿਲਾਂ ਕੱਟੀ ਹੈ ਠੰਡੀ ਧੀਰੀ, ਭਾਵੇਂ ਜਦੋਂ ਮਰਜ਼ੀ ਕੋਈ ਚੋਲੇ ਨੂੰ।
ਵੇਖੋ, ਇਹ ਵੀ ਨੀਲੀ ਨਾਲੇ। ਬਸ ਠੀਕ ਆ। ਆ ਥਾਂ ਥਾਂ ਤੋਂ ਵਧੀਆ ਬਣਾ ਲੈਂਦੇ ਜੀ, ਕੋਈ
ਬੜੇ ਬੜਾ ਵਧੀਆ ਹਿਲਦੀ ਨਹੀਂ, ਪੈਰ ਨਹੀਂ ਹਿਲਾਉਂਦੀ ਇਹਦੇ
ਉਹ ਲਾਲ ਨਹੀਂ ਕਰਦੀ ਹੈ ਨਾ ਜੀ।
ਨਾ ਮਾਸਾ ਜਿੰਨੀ ਦੀ ਕੋਈ ਗੱਲ ਨਹੀਂ।
ਆ ਜਾਓ ਵੀਰ ਜੀ, ਆ ਜਾਓ। ਬਸ ਠੀਕ ਆ,
ਰਿੰਗਦੀ ਜਵਾਨ ਭੱਜ ਭੱਜ ਜਾਂਦੀ ਆ ਕਿ ਇਹਨੇ ਭਾਵੇਂ ਤਿੰਨ ਵਾਰੀ ਦਿਹਾੜੀ ਚੋਲੇ ਤਾਂ ਵੀ ਕੋਈ ਪਰਵਾਹ ਨਹੀਂ, ਬੜੀ ਠੰਡੀ ਵੇਖ ਲਓ।
ਠੀਕ ਆ,
ਤੇ ਦੁੱਧ ਅਸੀਂ ਹੁਣ ਇਹਨੂੰ ਦਸ ਦੀ ਅੱਠ ਕਿਲੋ, ਫਿਰ ਗੱਲ ਗਲਤ ਹੈ।
ਬਿਲਕੁਲ ਜੀ।
ਇਹਦੇ ਕੋਲ ਛੇ ਕਿਲੋ ਦੁੱਧ ਹੈਗਾ ਹੁਣ, ਤੇ ਅੱਜ ਹੀ ਆਈ ਹੈ।
ਹੂੰ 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 ਚਲੋ ਹਾਂਜੀ।
ਚਲੋ ਮੁੱਲ ਤੇ ਇਹਦਾ ਕਰਦੇ ਸੀ ਪਝੱਤਰ, ਸੱਤਰ ਦੀ ਦੇ ਦਾਂਗੇ।
ਹੂੰ ਸੱਤਰ ਹਜ਼ਾਰ, ਚਲੋ ਠੀਕ ਆ, ਆ ਜਾਓ।
ਹਾਂਜੀ, ਉਹ ਖੋਲ ਮੱਝ ਪੁੱਤ ਵੱਡੀ।
ਲਓ ਜੀ, ਮੋਹਰ ਆ ਗਈ, ਉਧਰੋਂ ਆਈ ਹੈ ਨਾ ਜੀ।
ਹਾਂਜੀ, ਇਹ ਉਧਰੋਂ ਲਿਆਂਦੀਆਂ ਦੋ ਕੱਲ੍ਹ, ਇੱਕ ਚਲੀ ਗਈ ਇਹਦੇ ਨਾਲੋਂ।
ਦੁੱਧ ਕਿੰਨਾ ਬਾਈ ਜੀ ਥੱਲੇ?
ਦੁੱਧ ਇਹਦੇ ਕੋਲ ਬਾਰਾਂ ਕਿਲੋ ਹੋਊਗਾ ਹੁਣ ਇਸ ਵੇਲੇ।
ਮੈਂ ਤਾਂ ਬਹੁਤ ਚੰਗੀ ਹੈ ਜੀ,
ਕੱਟਾ ਇਹਦੇ ਮਗਰ ਜੋ, ਤਾਜੀ ਸੂਈ ਜੋ।
ਨਾਲੇ ਕੱਟ ਵਾਲਾ ਲੇਵਾ।
ਨਹੀਂ ਵੇਖੋ ਕਿੱਡੀ ਵੱਡੀ ਹੈ ਝੋਟੀ।
ਬਸ ਠੀਕ ਆ। ਕੱਟਾ ਮਗਰ ਆ ਗਿਆ ਜੀ।
ਇਹਦੇ ਮਗਰ ਕੱਟਾ। ਅੱਛਾ, ਆ ਲੈ ਜਰਾ ਲੰਡਾ ਲੰਡਾ, ਬੜੀ ਸਾਫ ਨਹੀਂ ਹੈ, ਕੋਈ ਗੱਲ ਨਹੀਂ ਕਰਨਾ ਨਹੀਂ।
ਠੀਕ ਆ, ਹਾਂਜੀ,
ਮੁੱਲ ਇਹਦਾ ਕਰਨ ਨੂੰ ਭਾਵੇਂ ਡੇਢ ਹੀ ਕਰ ਲਈਏ, ਪਰ ਨਹੀਂ, ਇੰਨਾ ਨਹੀਂ ਕਰਨਾ। ਇੱਕੋ ਹੀ ਮੁੱਲ ਕਰਨਾ ਜਿਹੜਾ ਲੈ ਹੀ ਲੈਣਾ।
ਬਸ ਇੱਕ ਲੱਖ ਵੀਹ ਹਜ਼ਾਰ ਦੇਣੀ ਆ।
ਇੱਕ ਵੀਹ ਦੀ ਦੇਣੀ ਹੈ। ਹਾਂ, ਇੱਕ ਹਜ਼ਾਰ ਛੱਡ ਦਾਂਗੇ ਚਲੋ।
ਚਲੋ ਇੱਕ ਉੱਨੀ ਦੀ, ਬਸ ਠੀਕ ਆ। ਇਹ ਵੀ ਸੂਈ ਹੈ ਜੀ।
ਇਹ ਵੀ ਸੂਈ ਜੋ, ਇਹਦੇ ਕੋਲ ਦੁੱਧ ਦਸ ਕਿਲੋ ਜੋ,
ਦੁੱਧ ਕਿੰਨਾ ਜੀ? ਦਸ ਕਿਲੋ ਦੁੱਧ। ਤੋਰੋ ਜੀ ਇਹਨੂੰ ਵੀ।
ਇਹਦੇ ਮਗਰ ਵੀ ਕੱਟੀ ਜੋ,
ਕੱਟੀ ਮਗਰ ਆ ਤੇ ਵੇਖੋ ਵੀਰਾਂ ਦੇ ਆ ਲੈ
ਪੂਰੀ ਰਾਜੀ ਬੂਜੀ, ਪੂਰੀ ਚਵਾਈ ਹੈ।
ਚੁਆ ਜੂ ਬਿਲਕੁਲ ਵਧੀਆ,
ਮੈਂ ਵਧੀਆ ਚਵਾ ਚੋ ਕੇ ਲੈਣੀ, ਜਿੰਨੇ ਖਾਣੀ ਉਹਨੇ ਚੋ ਕੇ ਖਾਣੀ।
ਬਿਲਕੁਲ।
ਖਾਣੇ ਤਾਂ ਥੋੜਾ ਜਿਹਾ ਲੰਮਾ ਰੱਖਦੀ ਹੈ, ਚਵਾਈ ਦੀ ਨਹੀਂ ਕੋਈ ਫਰਕ।
ਵੇਖੋ ਜੀ ਚੰਗੀ। ਠੀਕ ਆ, ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਆ,
ਵੇਖਣ ਦੇ ਥਣ ਥੋੜਾ ਜਿਹਾ ਲੰਮਾ ਲੱਗਦਾ, ਪਰ ਚਵਾਈ ਬੜੀ ਆ, ਦੁੱਧ ਬੜਾ ਮਹੀਂ ਕੋ।
ਠੀਕ ਹੈ ਜੀ।
ਅਜੇ ਤਾਜੀ ਸੂਈ ਹੈ ਵੀ, ਇਹਦੇ ਮਗਰ ਵੀ ਕੱਟੀ ਜੋ।
ਹਾਂਜੀ,
ਇਹਦਾ ਮੁੱਲ ਤਾਂ ਭਾਵੇਂ ਨੱਬੇ ਪਚਾਨਵੇਂ ਕਰ ਲਈਏ, ਛਿਆਸੀ ਹਜ਼ਾਰ ਦੀ ਦੇ ਦਾਂਗੇ, ਪੰਜਾਸੀ ਦੇ ਦਾਂਗੇ।
ਛਿਆਸੀ ਹਜ਼ਾਰ ਦੀ, ਪਚਾਸੀ ਹਜ਼ਾਰ ਜਾਣ ਦਿਓ।
ਕਿਉਂ ਮਾਲ ਵਿਕਣਾ ਚਾਹੀਦਾ ਵਾ, ਇਹ ਵੀ ਰੱਖ ਕੇ ਆਪਾਂ ਗਾਂ।
ਚਲੋ ਬਿਲਕੁਲ ਬਿਲਕੁਲ ਜੀ। ਇਹ ਤਾਂ ਤੁਹਾਡੇ ਗਈਆਂ ਜੀ ਮਈਆਂ ਬਹੁਤ ਸਾਫ਼ ਨਾਲੇ ਚੰਗੀ ਆ ਕੁਆਲਿਟੀ ਵਾਲੇ।
ਬਾਕੀ ਮੈਂ ਕੱਲ੍ਹ ਵੀ ਮਈਆਂ ਬੜੀਆਂ ਚੰਗੀਆਂ ਸੀ ਜਿਹੜੀਆਂ ਲਿਆਂਦੀਆਂ ਸੀ।
ਠੀਕ ਆ।
ਮੈਂ ਉਹ ਮੈਂ ਤਾਂ ਅੱਜ ਹੀ ਆਈ ਪਰਲੀ ਤੇ, ਆਹ ਪਰਸੋਂ ਦੀ ਆਈ ਆ, ਆਹ ਵੀ ਚੌਥ ਦੀ ਆਈ ਹੈ ਮਹੀਂ ਕੋਲ।
ਹੂੰ ਹੂੰ ਚਲੋ
ਇਹਦੇ ਨਾਲ ਦੋ ਦੂਜੀ ਇਹਦੇ ਚੱਲ ਗਈ ਗੱਲ ਹੀ ਆ।
ਠੀਕ ਹੈ ਜੀ, ਠੀਕ ਹੈ।
ਬਾਕੀ ਮਾਲ ਥੋੜਾ ਚੰਗਾ ਲੈਣ ਪੈਂਦਾ ਆਪਣੇ ਨੂੰ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਗਾੜੀ ਗਾਹਕ ਨੇ ਆਪਣੀ ਮਰਜ਼ੀ ਕਰਨੀ ਆ, ਆਪ ਚੰਗਾ ਕਰੋਗੇ ਥੋੜਾ ਬਹੁਤਾ ਤਾਂ ਵਧੀਆ ਹੋ ਜਾਊਗਾ।
ਨਹੀਂ ਨਹੀਂ ਨਹੀਂ, ਸਹੀ ਸਹੀ। ਚਲੋ ਬਸ ਠੀਕ ਹੈ ਜੀ, ਨਾ ਵਧੀਆ ਚੱਲੀ ਜਾਂਦਾ ਜੀ।
ਤੁਸੀਂ ਸੁਣਾਓ ਆਪਣੀ ਹੋਰ ਚੱਲੀ ਜਾਂਦਾ ਕੰਮ?
ਨੰਬਰ ਜੀ ਫਿਰ ਆਪਣਾ?
ਨੰਬਰ ਚੁਰਾਸੀ ਤਿੰਨ ਇਕਹੱਤਰ ਛਿਆਲੀ ਪੰਜ ਨੱਬੇ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਬਿਲਕੁਲ ਜੈਂਤੀਪੁਰ ਦੇ ਲਾਗੇ, ਚਾਰ ਕਿਲੋਮੀਟਰ ਜੈਂਤੀਪੁਰ ਦੇ ਲਾਗੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।